ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹੋਂਦ ਦਾ ਅਹਿਸਾਸ ਆਪਣੇ ਹਿਰਦੇ ਅੰਦਰ ਮਹਿਸੂਸ ਕਰਦੇ ਹੋਏ ਆਪਸ ਵਿੱਚ ਪਾਈਏ ਫਤਿਹ ਦੀ ਸਾਂਝ। ਹੱਥ ਜੋੜ, ਸੀਸ ਝੁਕਾ, ਅਦਬ ਸਤਿਕਾਰ ਪਿਆਰ ਸਹਿਤ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਡੇ ਸੂਬਾ ਪ੍ਰਧਾਨ ਜੀ ਅਤਿੰਦਰਪਾਲ ਸਿੰਘ ਘੱਗਾ ਜੀ, ਸਰਦਾਰ ਵਿਕਰਮਦੇਵ ਸਿੰਘ ਅਤੇ ਹੋਰ ਅਨੇਕਾਂ ਜਥੇਬੰਦੀਆਂ ਜਿਨ੍ਹਾਂ ਦੇ ਨਾਮ ਇੱਥੋਂ ਵਾਰ-ਵਾਰ ਤੁਸੀਂ ਸੁਣੇ ਨੇ। ਨਾਉ ਫਕੀਰੈ ਪਾਤਸ਼ਾਹ ਮੂਰਖ ਪੰਡਤ ਨਾਉ, ਅੰਧੇ ਕਾ ਨਾਉ ਪਾਰਖੂ ਏਵੈ ਕਰੈ ਗੁਆਉ, ਇੱਲਤ ਕਾ ਨਾਉ ਚੌਧਰੀ ਕੂੜੀ ਪੂਰੈ ਥਾਉ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਇਹ ਸ਼ਲੋਕ ਮੈਂ ਤੁਹਾਨੂੰ ਸੁਣਾਇਆ। ਇਸ ਸ਼ਲੋਕ ਦੇ ਨਾਲ ਹੀ ਮਹੱਲਾ ਪਹਿਲਾ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸ ਨੂੰ ਅੱਗੇ ਦਾ ਵਿਸਥਾਰ ਕੀਤਾ ਹੈ, ਜਿਹੜਾ ਆਪਾਂ ਪੜ੍ਹਦੇ ਹਾਂ, ਸੀਹਾਂ ਬਾਜਾਂ ਚਰਗਾਂ ਕੂਹੀਆਂ, ਇਹਨਾਂ ਖਵਾਲੇ ਘਾਹ, ਘਾਹ ਖਾਣ ਤਿੰਨਾ ਮਾਸ ਖਵਾਲੇ, ਇਹ ਚਲਾਏ ਰਾਹ। ਬਾਜਾਂ ਚਰਗਾਂ ਤੈ ਸਿਕਦਾਰਾਂ, ਇਹਨਾਂ ਪੜ੍ਹਿਆ ਨਾਉ। ਬਾਜਾਂ ਚਰਗਾਂ ਤੇ ਸਿਕਦਾਰਾਂ, ਇਹਨਾਂ ਪੜ੍ਹਿਆ ਨਾਉ। ਫਾਂਦੀ ਲਾਗੀ ਜਾਤ ਫਹਾਇਨ, ਅੱਗੇ ਨਾਹੀ ਥਾਉ। ਫਿਰ ਆਪਾਂ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਜੀ ਦਾ ਹੀ ਬਚਨ ਹੈ ਬਈ ਇਹ ਸੰਸਾਰ ਦੇ ਵਿੱਚ ਰਾਜੇ ਸ਼ੀਂਹ ਮੁਕੱਦਮ, ਇਸੇ ਸ਼ਬਦ ਦੇ ਵਿੱਚ ਹੀ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਣ ਬੈਠੇ ਸੁੱਤੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਜਦੋਂ ਇਸ ਸਮਾਜਿਕ ਸੰਸਾਰਕ ਵਰਤਾਰੇ ਦੇ ਅੰਦਰ, ਸਾਡੇ ਸਮਾਜਿਕ ਵਰਤਾਰੇ ਦੇ ਅੰਦਰ ਆਪਣੇ ਹੀ ਸਾਥੀ ਆਪਣੇ ਕੁਝ ਫਾਇਦਿਆਂ ਦੇ ਲਈ, ਆਪਣੇ ਨਿੱਜ ਦੇ ਲਈ ਉਹ ਆਪਣੇ ਹੀ ਸਾਥੀਆਂ ਨੂੰ ਮਰਵਾਉਂਦੇ ਨੇ, ਆਪਣੇ ਹੀ ਸਾਥੀਆਂ ਨੂੰ ਫਸਾਉਂਦੇ ਨੇ, ਤਾਂ ਸੀਹਾਂ ਬਾਜਾਂ ਚੁਰਗਾਂ ਕੂਹੀਆਂ ਇਹਨਾਂ ਸਿਖਾਏ ਨਾਉ, ਇਹਨਾਂ ਨੂੰ ਇਸ ਗੱਲ ਲਈ ਸਿਖਾਇਆ ਜਾਂਦਾ, ਪੜ੍ਹਾਇਆ ਜਾਂਦਾ ਵੀ ਤੁਸੀਂ ਇਹ ਕਰਨਾ। ਤਾਂ ਮੈਂ ਜਿਹੜਾ ਗੀਤ ਲਿਖਿਆ ਹੈ, ਉਹ ਮੇਰੀ ਅੰਤਰਾਤਮਾ ਦੇ ਵਿੱਚੋਂ, ਇਸ ਦਰਦ ਦੇ ਵਿੱਚੋਂ ਉਪਜਿਆ ਹੋਇਆ ਹੈ, ਜਿਹੜਾ ਕਿ ਆਪਾਂ ਸਾਰੇ ਜਿਸ ਦਰਦ ਨੂੰ ਹੰਢਾ ਰਹੇ ਹਾਂ। ਕਹਿੰਦੇ ਆ ਵੀ ਜਿਹੜਾ ਬੰਦਾ ਆਪ ਪੀੜਤ ਹੋਵੇ, ਉਸ ਨੂੰ ਕੋਈ ਮੋਢਾ ਚਾਹੀਦਾ ਹੁੰਦਾ ਹੈ। ਦੇਖੋ, ਆਪਾਂ ਰੋਣਾ ਹੈ, ਕੋਈ ਦੁੱਖ ਸੁਣਾਉਣਾ ਹੈ। ਜਿਵੇਂ ਅਸੀਂ ODL ਦੇ ਮਸਲੇ ਤੋਂ ਪ੍ਰਭਾਵਿਤ ਸੀ, 2013 ਤੋਂ ਲੈ ਕੇ 2023, ਅਕਤੂਬਰ 2023 ਤੱਕ ਪੂਰੇ 10 ਸਾਲ ਅਸੀਂ 10,300 ਰੁਪਏ ਤੇ ਗੁਜ਼ਾਰਾ ਕਰਦੇ ਰਹੇ ਹਾਂ ਨਾ।
ਸਾਨੂੰ ਇੱਕ ਮੋਢਾ ਮਿਲਿਆ DTF ਦਾ। ਤੇ ਇਹਦੇ ਲਈ ਇੱਕ ਉਦਾਹਰਨ ਮੈਂ ਹੋਰ ਵੀ ਤੁਹਾਨੂੰ ਦੇਵਾਂ ਵੀ ਜੇ ਕੋਈ ਬੰਦਾ ਚਿੱਕੜ ਦੇ ਵਿੱਚ ਡਿੱਗਿਆ ਹੋਇਆ ਹੈ, ਉਹ ਆਪਣੇ ਯਤਨ ਦੇ ਨਾਲ ਬਾਹਰ ਨਹੀਂ ਨਿਕਲ ਸਕਦਾ। ਉਹ ਆਪਣੇ ਲੱਖ ਯਤਨ ਕਰ ਲੇ, ਉਹ ਆਪਣੇ ਜ਼ੋਰ ਨਾਲ, ਆਪਣੀ ਤਾਕਤ ਦੇ ਨਾਲ ਚਿੱਕੜ ਚੋਂ ਬਾਹਰ ਨਹੀਂ ਆ ਸਕਦਾ। ਉਹਨੂੰ ਬਾਹਰ ਕੱਢਣ ਦੇ ਲਈ ਕੋਈ ਬਾਹਰੀ ਤਾਕਤ ਦੀ ਲੋੜ ਹੈ, ਜਿਹੜਾ ਕਿ ਆਪ ਬੰਦਾ ਸੁਰੱਖਿਅਤ ਹੈ, ਆਪ ਸੁੱਕੇ ਥਾਂ ਤੇ ਹੈ, ਉਹ ਉਸ ਨੂੰ ਖਿੱਚੇ, ਉਹ ਉਸ ਨੂੰ ਬਾਹਰ ਕੱਢ ਸਕਦਾ ਹੈ। ਸਿੱਖ ਕੌਮ ਦੀ ਤਰਾਸਦੀ ਇਹ ਕਹੀ ਜਾਂਦੀ ਹੈ ਵੀ ਸਿੱਖ ਕੌਮ ਨੂੰ ਕੋਈ ਚੰਗਾ ਲੀਡਰ ਨਹੀਂ ਮਿਲਿਆ। ਮਾਸਟਰ ਤਾਰਾ ਸਿੰਘ ਨੇ ਪਹਿਲਾਂ ਸਾਡੀ ਬੇੜੀ 'ਚ ਵੱਟੇ ਪਾਤੇ। ਉਸ ਤੋਂ ਬਾਅਦ ਜਿਹੜਾ ਲੀਡਰ ਅਸੀਂ ਚੁਣਿਆ, ਪ੍ਰਕਾਸ਼ ਸਿੰਘ ਬਾਦਲ, ਚਲੋ ਆਪਣੀ ਹੋਣੀ ਮਰ ਗਿਆ, ਪਰ ਉਹ ਸਾਡੀ ਕੌਮ ਦਾ ਬਹੁਤ ਕੁਝ ਨੁਕਸਾਨ ਕਰ ਗਿਆ। ਤਾਂ ਇੱਥੇ ਜਿਹੜੀ ਮੈਂ ਗੱਲ ਕਰਦਾ ਵੀ ਸਾਡੇ ਕੋਲੇ ਜਿਹੜੇ ਨੇਤਾ ਨੇ, ਸਰਦਾਰ ਅਤਿੰਦਰਪਾਲ ਸਿੰਘ ਜੀ ਘੱਗਾ, ਸਰਦਾਰ ਬਿਕਰਮਦੇਵ ਸਿੰਘ ਜੀ। ਸਰਦਾਰ ਬਿਕਰਮਦੇਵ ਸਿੰਘ ਜੀ, ਇੱਕ ਗੱਲ ਮੈਨੂੰ ਕਦੇ ਭੁੱਲਦੀ ਨਹੀਂ। ਸਾਡੇ ODL ਦੇ ਮਸਲੇ ਦੇ ਵਿੱਚ ਸੋਲਨ ਹਿਮਾਚਲ ਪ੍ਰਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਉੱਥੇ ਰੈਲੀ ਹੋਣੀ ਸੀ। ਅਸੀਂ ਉੱਥੇ ਆਪਣਾ ਵਿਰੋਧ ਪ੍ਰਗਟ ਕਰਨ ਦੇ ਲਈ, ਭਾਵੇਂ ਉਹ ਵਿਰੋਧ ਵੀ ਸਾਡੀ ਪੂਰੀ ਮਤਲਬ ਸਹਿਮਤੀ ਨਹੀਂ ਸੀ, ਸਾਡੇ ਇੱਕ ਹੋਰ ਸਾਥੀ ਸੀ ਜਿਹੜੇ, ਉਹਨਾਂ ਦੇ ਨਾਲ ਸਾਨੂੰ ਸਹਿਮਤੀ ਪ੍ਰਗਟਾ ਕੇ ਕਰਨਾ ਪਿਆ। ਉੱਥੇ ਜਾ ਕੇ ਉਹ ਪੁਲਿਸ ਵਾਲਿਆਂ ਨੇ ਸਾਨੂੰ ਸਾਰਿਆਂ ਨੇ ਆਪਣੇ ਥਾਣੇ ਦੇ ਵਿੱਚ ਘੇਰਾ ਪਾ ਲਿਆ, ਘੇਰ ਲਿਆ, ਕਹਿੰਦੇ ਵੀ ਇੱਥੇ ਥਾਣੇ 'ਚ ਤੁਸੀਂ ਇਕੱਠੇ ਹੋ ਜਾਓ। ਤਾਂ ਉੱਥੇ ਕੇਸ ਪਾਉਣਾ ਸੀ ਤੇ ਉਹ ਕੇਸ ਕਿਹਦੇ ਤੇ ਪਿਆ? ਸਰਦਾਰ ਬਿਕਰਮਦੇਵ ਸਿੰਘ, ਗੁਰਪਿਆਰ ਸਿੰਘ ਕੋਟਲੀ।